ਲਓ ਜੀ, ਦੂਆ ਦਿਨ ਸ਼ੁਰੂ ਹੋ ਗਿਆ ਤੇ ਰਾਤ ਦਾ ਮੀਂਹ ਦਾ ਬਚਾਅ ਰਿਹਾ, ਇੰਨਾ ਮੀਂਹ ਨਹੀਂ ਪਿਆ ਹੈਗਾ। ਤੇ ਅੱਜ ਆਪਾਂ ਫੇਰ ਉੱਥੇ ਹੀ ਆ ਗਏ ਵੱਢਣ ਕਣਕ। ਥੋੜ੍ਹੀ ਜਿਹੀ ਅੱਧਾ ਘੰਟਾ ਰੁਕ ਕੇ ਚਲਾਉਂਗੇ, ਨਰਮਾਈ ਆ ਇਹ। ਤੇ ਆਪਾਂ ਟਰਾਲੀ ਖਾਲੀ ਕਰਿਆ ਏ ਮੰਡੀ 'ਚ। ਆਪਾਂ ਮੰਡੀ 'ਚ ਹੈਗੀ ਜਗ੍ਹਾ, ਰਾਤ ਕਾਫੀ ਕਣਕ ਤੁਲ ਗਈ, ਮੌਸਮ ਠੀਕ ਹੋ ਗਿਆ ਸੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਾਂ ਕੱਟ ਲੱਗਦਾ। ਲਓ ਜੀ, ਪਹੁੰਚ ਗਏ ਖੇਤ 'ਚ ਤੇ ਸਾਹਮਣੇ ਮਸ਼ੀਨ ਵੀ ਆ ਗਈ ਆਪਣੀ। ਰਾਤ ਮੀਂਹ ਘੱਟ ਹੀ ਰਿਹਾ, ਨੁਕਸਾਨ ਹੋਣ ਤੋਂ ਬਚ ਗਿਆ। ਤੇ ਹੁਣ ਥੋੜ੍ਹੀ ਨਰਮਾਈ ਆ, ਰੁਕ ਕੇ ਚਲਾਉਂਗੇ ਆਪਾਂ ਮਸ਼ੀਨ। ਇੰਨਾ ਰੋਟੀ ਰੂਟੀ ਖਾਣਗੇ। ਕਾਫੀ ਹਨੇਰੀ ਚੱਲੀ ਰਾਤ ਤਾਂ, ਬਹੁਤ ਬੁਰਾ ਹਾਲ ਸੀ। ਹੁਣ ਮੰਡੀ 'ਚ ਲਾ ਕੇ ਆਏ ਆਪਾਂ ਟਰਾਲੀ ਤੇ ਦਿਖਾਉਣੇ ਆ ਤੁਹਾਨੂੰ ਹੁਣ ਮਸ਼ੀਨ ਚੱਲਦੀ। ਲਓ ਜੀ, ਕਰਤੀ ਸੀ ਸ਼ੁਰੂਆਤ ਤੇ ਆਪਾਂ ਘਰ ਚੱਲ ਗਏ ਸੀ ਥੋੜ੍ਹਾ ਜਿਹਾ। ਤੇ ਪਹਿਲਾ ਟੈਂਕ ਪੈ ਗਿਆ ਆਪਣੇ ਟਰਾਲੀ 'ਚ। ਦੇਖੋ, ਕਣਕ ਤਾਂ ਬਹੁਤ ਮੋਟੀ ਹੈ ਇੱਧਰ ਵੀ। ਬਾਕੀ ਦੇਖਦੇ ਆ ਇਹ ਆਂਦਾ ਆ। 3 ਕਿੱਲਿਆਂ ਦਾ ਘੇਰਾ ਆ ਤੇ ਦੋ ਗੇੜੇ ਆਏ ਨੇ, ਟੈਂਕ ਭਰ ਗਿਆ ਆਪਾਂ। ਮੋਟੀ ਆ ਕਣਕ ਤਾਂ ਨਾ।
ਇੱਥੇ ਦਾਤੀ ਪਈ ਸੀ, ਕੌਣ ਲੈ ਗਿਆ?
ਕਿੱਥੇ?
ਇੱਥੇ।
ਕਦ ਪਈ ਤੀ? ਉਹ ਆਹੀ ਆ ਜਿਹੜੀ ਚੱਕੀ ਆ ਤੈਂ। ਹਵਾ ਬਹੁਤ ਤੇਜ਼ ਚੱਲ ਰਹੀ ਅੱਜ ਵੀ। ਲਓ ਜੀ, ਥੱਲੇ ਵੱਢਤਾ ਖੱਬੇ ਦੇ ਹੱਥੋਂ ਤੇ ਮਸ਼ੀਨ ਬਹੁਤ ਔਖੀ ਲੰਘਦੀ ਆ। ਤੇ ਉੱਪਰ ਨੂੰ ਕਿੰਨਾ ਉੱਚਾ ਹੈ। ਇਹ ਮੇਨ ਲਾਈਨ ਆਉਂਦੀ ਆ ਇਹ। ਇਹਦੇ ਥੱਲੇ ਤਾਂ ਮਸ਼ੀਨ ਲੰਘਦੀ ਨਹੀਂ, ਤਾਂ ਕਰਕੇ ਹੱਥਾਂ ਨਾਲੇ ਵੱਢਣਾ ਪੈਂਦਾ। ਆਪਾਂ ਸਿੱਟਦੇ ਨੇ ਬਾਹਰ ਸਾਰੇ ਵੱਢ ਕੇ। ਕਿਆ ਹੋ ਗਿਆ?
ਜਿਹੜੀ ਡਿੱਗੀ ਪਈ ਆ।
ਕਹਿ ਦੇ, ਜਿਹੜੀ ਦੈੜੀ ਆਉਂਦੀ ਆ ਥੱਲੇ ਰੱਖ ਕੇ ਮਾੜਾ ਜਿਹਾ। ਹਵਾ ਫੇਰ ਇੰਨੀ ਚੱਲ ਪਈ, ਬੱਦਲ ਹੋ ਗਿਆ।
ਮੀਂਹ ਬੱਦਲ ਦੱਸਿਆ ਵਾ। ਪਵੇ ਵੀ ਨਾ, ਮੀਂਹ ਤੋਂ ਕੀ ਕਰਾਉਣਾ। ਹੋਰਾਂ ਦੀਆਂ ਵੀ ਤਾਂ ਖੜੀਆਂ ਨੇ। ਮੀਂਹ ਤਾਂ ਨਾ ਆਇਆ।
ਕਣਕ 'ਚ ਗਰਦ ਬਹੁਤ ਹੈ ਇਹਦੇ ਵਿੱਚ।
ਕਣਕ 'ਚ ਸਾਰੀਆਂ 'ਚ ਗਰਦ ਹੁੰਦੀ ਹੈ।
ਨਹੀਂ, ਇਹ 'ਚ ਜ਼ਿਆਦਾ।
ਲਓ ਜੀ, ਪੈਣ ਲੱਗਿਆ ਦੂਜਾ ਟੈਂਕ। ਆ ਪੱਲੀਆਂ ਦੱਬ ਲਈ, ਆ ਪੱਲੀਆਂ ਫੜ ਲੈ। ਆ ਸੈੱਟ ਕਰੀਂ ਪੱਲੀ ਬਾਹਰ ਤਾਂ। ਦਾਣਿਆਂ ਦੀ ਸਫਾਈ ਦੇਖੋ। ਆ ਪੱਲੀਆਂ ਕਰਦੇ ਤੇ ਮਾਰ ਕੇ ਗਰਦ ਬਹੁਤ ਆ। ਪੈਣ ਲੱਗਿਆ ਟੈਂਕ ਇੱਕ ਹੋਰ, ਤੀਜਾ ਟੈਂਕ ਪੈਣ ਲੱਗਿਆ ਆ। ਉਹ ਪੱਲੀਆਂ ਸੈੱਟ ਕਰਨੀ ਪਈ। ਲਓ ਜੀ, ਆ ਘੇਰਾ ਵੱਢਿਆ ਗਿਆ ਆਪਣਾ 3 ਕਿੱਲੇ ਵਾਲਾ, ਤੇ 4.5 ਟੈਂਕ ਹੋ ਗਏ, ਆਪਾਂ ਟਰਾਲੀ 'ਚ ਪਵਾ ਤੇ। ਹੁਣ ਦੂਜੀ ਟਰਾਲੀ ਉੱਧਰ ਖੜੀ ਹੈ ਜਿਹੜੀ, ਉਹ 'ਚ ਪਵਾਉਂਗੇ ਆਪਾਂ ਟੈਂਕ। ਤੇ ਹੁਣ ਅਗਲੇ ਘੇਰੇ 'ਚ ਵਾੜਤੀ ਆਪਾਂ ਮਸ਼ੀਨ, ਤੇ ਇੱਧਰ ਰਹਿੰਦੀ ਹੈ ਬਾਕੀ, ਤੇ ਤੁਹਾਨੂੰ ਦਿਖਾਉਣੇ ਆ ਅੱਗੇ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਚੱਲ ਪਈ ਦੂਏ ਘੇਰੇ 'ਚ ਮਸ਼ੀਨ। ਇੱਧਰ ਟਰਾਲੀ ਵੀ ਆ ਗਈ ਆਪਣੀ, ਤੇ ਉੱਥੇ ਥੋੜਾ ਗਿੱਲਾ ਆ, ਤਾਂ ਕਰਕੇ ਡਿੱਕਾ ਲੱਗ ਰਿਹਾ ਮਸ਼ੀਨ ਨੂੰ, ਉਹ ਬਰਸੀਨ ਨਾ ਲਵੇ, ਉਹਦੇ ਕਰਕੇ ਪਾਣੀ ਇੱਧਰ ਆ ਗਿਆ ਟੁੱਟ ਕੇ। ਤੇ ਇੱਧਰ ਵੀ ਕਣਕ ਪੂਰੀ ਵਧੀਆ ਖੜੀ ਆ ਆਪਣੀ, ਝਾੜ ਬਹੁਤ ਵਧੀਆ ਲੱਗ ਰਿਹਾ। ਉੱਥੇ ਖੜਾ ਲਾ, ਇੱਧਰ ਤਾਂ ਖਾਲ ਆ, ਪਰਾਂ ਖੜਾ ਲਾ। ਅੱਜ ਤਾਂ ਠੀਕ ਆ, ਗਰਮੀ ਦਾ ਮੌਸਮ ਹੈ ਨਹੀਂ ਇੰਨਾ। ਰਾਤ ਵੀ ਹਵਾ ਚੱਲ ਰਹੀ ਤੇ ਹੁਣ ਵੀ ਹਵਾ ਚੱਲ ਰਹੀ ਹੈ ਬਹੁਤ। ਚਲੋ ਮਿਲਦੇ ਹਾਂ ਤੁਹਾਨੂੰ ਅੱਗੇ।
ਲਓ ਜੀ, ਅਗਲੇ ਘੇਰੇ 'ਚ ਚੱਲ ਪਈ ਮਸ਼ੀਨ। ਅੱਧੇ ਕਿੱਲੇ ਦਾ ਗੇੜ ਵੱਢਿਆ ਗਿਆ ਤੇ ਆਪਣਾ ਪੌਣਾ ਕੁ ਟੈਂਕ ਪੈ ਗਿਆ ਟਰਾਲੀ 'ਚ। ਤੇ ਹੁਣ ਇੱਧਰ ਲੱਗੀ ਆ। ਇਹ ਹੈਗਾ ਕਿੱਲੇ ਕੁ ਦਾ ਘੇਰਾ ਇਹ ਆ। ਹਵਾ ਕਰਕੇ ਥੋੜ੍ਹੀਆਂ ਜਿਹੀਆਂ ਬੱਲੀਆਂ ਵੀ ਉੱਡ ਰਹੀਆਂ, ਪਰ ਫੇਰ ਵੀ ਠੀਕ ਆ, ਇੰਨਾ ਜ਼ਿਆਦਾ ਨੁਕਸਾਨ ਨਹੀਂ ਹੈਗਾ। ਬਹੁਤ ਗਰਮੀ ਹੋ ਜਾਂਦੀ ਹੈ ਨਹੀਂ ਤਾਂ, ਅੱਜ ਤਾਂ ਹਵਾ ਬਹੁਤ ਚੱਲ ਰਹੀ ਆ। ਬੱਲੀਆਂ ਵੀ ਨਹੀਂ ਸਾਂਭ ਰਹੀਆਂ ਟਰਾਲੀ 'ਚ, ਹਵਾ ਕਰਕੇ ਬਹੁਤ ਉੱਡ ਰਹੀਆਂ ਨੇ ਬੱਲੀਆਂ। ਲਓ ਜੀ, ਸਾਹਮਣੇ ਚੱਲ ਰਹੀ ਹੈ ਮਸ਼ੀਨ, ਭਰਨੇ ਵਾਲਾ ਟੈਂਕ। ਦੋ ਕੁ ਗੇੜੇ ਰਹਿ ਗਏ ਉੱਥੇ, ਫਿਰ ਆ ਕੇ ਰਿਹਾ ਚੱਲੂਗਾ ਲਾਈਨ ਬਾਈ। ਅੱਜ ਹਵਾ ਦਾ ਇੱਕ ਫਾਇਦਾ ਹੋ ਰਿਹਾ, ਗਰਮੀ ਨਹੀਂ ਹੈਗੀ। ਹਾਂ ਬਈ, ਗਰਮੀ ਹੈਗੀ ਅੱਜ?
ਗਰਮੀ ਨਹੀਂ ਹੈਗੀ।
ਝਾੜ ਕਿਵੇਂ ਆ?
ਠੀਕ ਆ।
ਠੀਕ ਆ। ਇੱਧਰ ਮਾਮਾ ਫਿਰ ਰਿਹਾ ਬੱਲੀਆਂ ਚੁਗਦਾ। ਲਓ ਜੀ, ਭਰ ਗਿਆ ਟੈਂਕ ਤੇ ਪਾਣ ਲੱਗਿਆ ਟਰਾਲੀ 'ਚ ਹੁਣ ਕਣਕ। ਇਹ ਮਿਕਸ ਬੀਜ ਲਾਇਆ ਵਾ ਆਪਾਂ, 127, 303, 222, ਜਿਹੜਾ ਸੇਮ ਪਹਿਲਾਂ ਵਾਲੇ ਟੱਕ 'ਚ ਲਾਇਆ ਸੀ, ਉਹੀ ਉਰੇ ਲਾਇਆ ਵਾ। ਵੈਸੇ ਇਹਦੇ ਨਾਲੋਂ ਵਧੀਆ ਰਿਜ਼ਲਟ 327 ਦਾ ਰਿਹਾ। ਗਰਦ ਦੇਖੋ ਕਿੰਨੀ ਆ ਰਹੀ। ਦੇਖੋ ਗਰਦ ਚੈੱਕ ਕਰੋ। ਉਹ ਬੱਲੀ ਵਿੱਚ ਨਹੀਂ ਮੁੜ ਗਈ, ਦੇਖੀਂ ਜਾ ਕੇ। ਕਿ ਠੀਕ ਹੈ? ਆਹ ਕਣਕ ਮੈਨੂੰ ਇਹਦੇ ਨਾਲੋਂ ਮੋਟੀ ਲੱਗ ਰਹੀ ਹੈ, ਹੈਨਾ? ਦੋ ਟੈਂਕ ਪੈ ਗਏ ਇਹ 'ਚ।
ਉਹ ਖੜੀ ਆ ਆਪਣੀ ਟਰਾਲੀ ਭਰ ਕੇ। ਪੈਣ ਲੱਗਿਆ ਤੀਜਾ ਟੈਂਕ। ਤਿੰਨ ਟੈਂਕ ਪੈ ਗਏ ਤੇ ਹੁਣ ਇੱਧਰਲਾ ਘੇਰਾ ਸ਼ੁਰੂ ਕਰ ਦਾਂਗੇ। ਲਓ ਜੀ, ਕੰਮ ਗਿਆ ਨਿਬੜ। ਹਾਂਜੀ, ਸਾਡਾ ਵਲੌਗ ਇੱਥੇ ਹੀ ਅੱਜ ਖਤਮ ਹੁੰਦਾ ਹੈ। ਕਿਵੇਂ ਲੱਗਿਆ ਤੁਹਾਨੂੰ ਸਾਡਾ ਵਲੌਗ? ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।